ਇੱਕ ਭਾਗਾਂ ਵਾਲਿਓ ਬੇਨਤੀ ਜੇ, ਪਾਤਸ਼ਾਹ ਜੀ ਦੀ ਬਾਣੀ ਪੜ੍ਹਦੇ ਹਾਂ, ਸਾਹਿਬ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਇਹ ਫਰਮਾਨ ਪੜ੍ਹਦੇ ਹਾਂ, ਜੀਉ ਪਾਏ ਪਿੰਡ ਜਿਨ ਸਾਜਿਆ, ਇਸ ਬਚਨ ਨੂੰ ਚੇਤੇ ਕਰਿਓ, ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਗੁਰੂ ਨੇ ਤਨ ਤੇ ਇੱਥੋਂ ਤੱਕ ਪਾਉਣ ਲਈ ਬਸਤਰ ਦਿੱਤੇ, ਭੁੱਖ ਮਿਟਾਉਣ ਵਾਸਤੇ ਸਾਨੂੰ ਭੋਜਨ ਦਿੱਤਾ, ਇੱਥੋਂ ਤੱਕ ਸਭ ਕੁਝ ਅਸੀਂ ਪਦਾਰਥਾਂ ਨੂੰ ਅਦਾ ਕਰ ਰਹੇ ਹਾਂ ਜੀਵਨ ਦੇ ਵਿੱਚ, ਤੇ ਨਾਲ ਹੀ ਅੰਗ ਪਾਰਟ ਸਭ ਕੁਝ ਗੁਰੂ ਨੇ ਦਿੱਤਾ। ਗੁਰੂ ਦਾ ਸ਼ੁਕਰਾਨਾ ਕਰਿਆ ਕਰੀਏ, ਦਾਤਾ ਇੰਨੀ ਸਜਾਵਟ ਸੁੰਦਰ ਦੀ ਵਧੀਆ ਤਰੀਕੇ ਨਾਲ ਕੀਤੀ। ਕੇਸ ਵੀ ਗੁਰੂ ਨੇ ਇੱਥੋਂ ਤੱਕ ਬਖਸ਼ੇ ਹੋਏ ਨੇ। ਕੇਸ ਤਾਂ ਦੇਖੋ ਧੁਰ ਤੋਂ ਹੀ ਹੁੰਦੇ ਨੇ ਨਾ, ਕੋਈ ਇੱਥੋਂ ਤੱਕ ਇਹ ਨਹੀਂ ਕਿ ਉਮਰ 10 ਸਾਲ ਦਾ ਬੱਚਾ ਹੋਵੇ ਤੇ ਸਿਰ ਤੇ ਕੇਸ ਹੁੰਦੇ ਨੇ, ਬੱਚੇ ਦੇ ਜੰਮਦੇ ਸਿਰ ਤੇ ਕੇਸ ਹੋ ਜਾਂਦੇ ਨੇ ਨਾ। ਸਾਰੇ ਅਸੀਂ ਇਸ ਗੱਲ ਨੂੰ ਮੰਨਦੇ ਹਾਂ ਜੀ ਕਿ ਬੱਚੇ ਦਾ ਜਦੋਂ ਜਨਮ ਹੁੰਦਾ ਹੈ, ਕੇਸ ਧੁਰ ਤੋਂ ਹੁੰਦੇ ਨੇ ਬੱਚੇ ਦੇ। ਹਰ ਕਿਸੇ ਧਰਮ ਨੂੰ ਪੜ੍ਹ ਕੇ ਦੇਖ ਲਿਓ, ਕਿਤੇ ਇਸਲਾਮ ਪੜ੍ਹਿਓ, ਜੈਨ ਧਰਮ ਪੜ੍ਹਿਓ, ਕਿਤੇ ਯਹੂਦੀ ਧਰਮ ਪੜ੍ਹਿਓ, ਈਸਾਈ ਧਰਮ ਪੜ੍ਹਿਓ, ਪਾਰਸੀ ਧਰਮ ਪੜ੍ਹਿਓ, ਸਿੱਖ ਜਗਤ ਨੂੰ ਤੇ ਅਸੀਂ ਪੜ੍ਹਦੇ ਜ਼ਰੂਰ ਹਾਂ, ਕਿਤੇ ਇੱਥੋਂ ਤੱਕ ਹੋਰਨਾਂ ਧਰਮਾਂ ਦੀ ਵਿਦਵਤਾ ਲੈ ਕੇ ਦੇਖਿਓ, ਹਰ ਕੋਈ ਪੈਗੰਬਰ ਜਿਹੜਾ ਕੇਸਾਂ ਧਾਰੀ ਹੋਇਆ। ਅੱਜ ਅਸੀਂ ਸਿੱਖ ਹੋ ਕੇ ਗੁਰੂ ਦੀ ਸਿੱਖੀ ਤੋਂ ਵਾਂਝੇ ਹੋ ਰਹੇ ਹਾਂ। ਜਦੋਂ ਅਸੀਂ ਆਪਣੇ ਕੇਸਾਂ ਨੂੰ ਕਟਾਉਣੇ ਆ ਨਾ, ਚਾਹੇ ਪੈਰਾਂ ਵਿੱਚ ਰੋਲਦੇ ਹਾਂ, ਉਦੋਂ ਚੇਤੇ ਕਰਿਓ ਜੇ ਕਿ ਸਤਿਗੁਰੂ ਚੋਜੀ ਪ੍ਰੀਤਮ ਬਾਪੂ ਬਾਜਾਂ ਵਾਲੇ ਜੀ, ਤੂੰ ਆਪਣੇ ਲਾਲ ਵਾਰ ਦਿੱਤੇ ਤੇ ਅਸੀਂ ਆਪਣੀ ਸਿੱਖੀ ਨੂੰ ਨਹੀਂ ਸੰਭਾਲ ਕੇ ਰੱਖ ਸਕਦੇ। ਜਦੋਂ ਬੰਦਾ ਕੇਸ ਕਟਾਉਂਦਾ ਹੈ ਨਾ, ਸੱਚ ਪਈ ਐ ਮਹਿਸੂਸ ਕਰਿਆ ਕਰੀਏ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਸਾਡੇ ਸਾਹਮਣੇ ਨੇ, ਤੇ ਕਿਤੇ ਆਪਣੀਆਂ ਅੱਖਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਗੱਲ ਕਹਿਓ ਜੇ, ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਕਿਤੇ ਐ ਮਹਿਸੂਸ ਕਰਿਓ, 35 ਮਹਾਂਪੁਰਖ ਸਾਹਮਣੇ ਬੈਠੇ, ਅਸੀਂ ਉਹਨਾਂ ਦੇ ਚਰਨਾਂ ਵਿੱਚ ਬੈਠੇ ਅੱਖਾਂ ਵਿੱਚ ਅੱਖਾਂ ਪਾ ਕੇ ਕਿਹੋ, ਸਤਿਗੁਰੂ ਅਸੀਂ ਤੇਰੇ ਦੁਲਾਰੇ ਪੁੱਤਰ, ਜਿਨ੍ਹਾਂ ਨੂੰ ਤੂੰ ਸਾਰਿਆਂ ਨੂੰ ਆਖਿਆ ਸੀ ਦਮਦਮਾ ਸਾਹਿਬ ਦੀ ਧਰਤੀ ਤੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਅਸੀਂ ਸਾਰੇ ਉਹਨਾਂ ਹਜ਼ਾਰਾਂ ਵਿੱਚ ਹੀ ਤਾਂ ਜੀਵਤ ਅੱਜ ਨਾਦੀ ਬਚਨਾਂ ਤੋਂ ਲਿਆ ਹੋਇਆ ਜਨਮ ਪੁੱਤਰ ਅਸੀਂ ਉਹਦੇ। ਅਸੀਂ ਜਦੋਂ ਆਪਣੇ ਕੇਸ ਕਟਾਉਣੇ ਆ ਨਾ, ਕੇਸਾਂ ਦੀ ਥਾਂ ਆ ਉਂਗਲ, ਕਿਤੇ ਆਪਣੇ ਪੈਰ ਬਾਹਾਂ ਕੱਟ ਕੇ ਵੇਖਿਓ ਤੇ ਸਾਡੀਆਂ ਇੱਥੋਂ ਤੱਕ ਚੀਕਾਂ ਹਾਏ ਨਿਕਲੇਗੀ। ਪਰ ਜਦੋਂ ਅਸੀਂ ਕੇਸਾਂ ਨੂੰ ਕਟਾਉਣੇ ਆ ਨਾ, ਭਾਗਾਂ ਵਾਲਿਓ, ਕੇਸਾਂ ਨੂੰ ਪੈਰਾਂ ਵਿੱਚ ਰੋਲਦੇ ਆ, ਸਾਡਾ ਹਿਰਦਾ ਤੇ ਘੱਟ ਰੋਂਦਾ ਏ, ਚੋਜੀ ਪ੍ਰੀਤਮ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਧਾਹਾਂ ਮਾਰ ਮਾਰ ਕੇ ਰੋਂਦੇ ਹੋਣਗੇ ਕਿ ਭਾਗਾਂ ਵਾਲਿਓ, ਉਹੀ ਸੀ ਕਿ ਜਿਨ੍ਹਾਂ ਨੂੰ ਮੈਂ ਕਿਹਾ ਸੀ ਵਾਰ ਦੀਏ ਸੁਤ ਚਾਰ, ਇਹਨਾਂ ਦੀ ਤਾਂ ਖਾਤਰ ਮੈਂ ਆਪਣੇ ਚਾਰ ਵਾਰ ਦਿੱਤੇ ਤੇ ਹਜ਼ਾਰਾਂ ਵਿੱਚ ਮੇਰੇ ਸਾਰੇ ਬੱਚੇ ਨੇ, ਅਸੀਂ ਉਹਨਾਂ ਹਜ਼ਾਰਾਂ ਵਿੱਚ ਖੜ੍ਹੇ। ਇਹ ਗੱਲ ਨੂੰ ਜ਼ਰੂਰ ਚੇਤੇ ਰੱਖਿਆ ਕਰੀਏ ਤੇ ਸਤਿਗੁਰੂ ਨੇ ਕਿਤੇ ਨਾ ਕਿਤੇ ਆਪੇ ਸਾਡੇ ਹਿਰਦੇ ਵਿੱਚ ਕਿਰਪਾ ਕਰ ਦੇਣੀ ਹੈ।